ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਪੰਦਰਾਂ ਅਗਸਤ ਆ, ਆਜ਼ਾਦੀ ਦਿਵਸ। ਕਹਿਣ ਨੂੰ ਆਜ਼ਾਦੀ ਦਿਵਸ ਹੈਗਾ, ਪਰ ਅਸੀਂ ਸੱਚਮੁੱਚ ਆਜ਼ਾਦ ਹੈਗੇ ਹਾਂ? ਅੱਜ ਵੀ ਅਸੀਂ ਦੇਖਿਆ ਤਾਂ ਗੁਲਾਮ ਹੀ ਬਣੇ ਹੋਏ ਕਈ ਚੀਜ਼ਾਂ ਦੇ, ਜਿੱਦਾਂ ਕਿ ਹੰਕਾਰ। ਹੰਕਾਰ ਦੇ ਗੁਲਾਮ ਹੋ ਕੇ ਅਸੀਂ ਪਤਾ ਨਹੀਂ ਕੀ ਕੁਛ ਕਰ ਜਾਂਦੇ ਹਾਂ। ਹੰਕਾਰ ਵਿੱਚ ਪਤਾ ਨਹੀਂ ਕੀ ਕੁਛ ਬੰਦੇ ਨੂੰ ਕਹਿ ਦਿੰਦੇ ਹਾਂ ਕੁਛ ਵੀ। ਸਾਡੇ ਕੋਲ ਥੋੜ੍ਹਾ ਪੈਸਾ ਆ ਜਾਏ, ਪਾਵਰ ਆ ਜਾਏ ਜਾਂ ਉਹ ਸਾਡਾ ਉਹ ਕੁਛ ਵੀ ਹੋ ਜਾਵੇ, ਅਸੀਂ ਹੰਕਾਰ ਦੇ ਗੁਲਾਮ ਹੋ ਕੇ ਪਤਾ ਨਹੀਂ ਕੀ ਕੁਛ ਕਰ ਬੈਠਦੇ ਹਾਂ, ਕੀ ਕਰਦੇ ਹਾਂ। ਨੰਬਰ ਦੋ ਤੇ ਫੋਨ। ਫੋਨ ਤੋਂ ਬਿਨਾਂ ਅਸੀਂ ਇੱਕ ਪਲ ਵੀ ਰਹਿੰਦੇ ਨਹੀਂ ਹੈਗੇ। ਅਸੀਂ ਰੋਟੀ ਵੀ ਸਹੀ ਤਰ੍ਹਾਂ ਨਹੀਂ ਖਾਂਦੇ ਹੈਗੇ, ਸਹੀ ਗੱਲ ਕਹੀਏ ਤਾਂ, ਕਿਉਂ ਮੋਬਾਈਲ ਦੇ ਗੁਲਾਮ ਹੋ ਚੁੱਕੇ ਅਸੀਂ। ਮੋਬਾਈਲ ਨੂੰ ਇੱਕ ਮਿੰਟ ਨਹੀਂ ਛੱਡਦੇ। ਗੁੱਸੇ ਦੇ ਗੁਲਾਮ ਹਾਂ ਅਸੀਂ। ਸਾਨੂੰ ਜੇ ਕਿਸੇ ਨੇ ਕੋਈ ਚੰਗਾ ਮਾੜਾ ਕਹਿ ਵੀ ਦਿੱਤਾ, ਅਸੀਂ ਇਹ ਨਹੀਂ ਸੋਚਣਾ ਉਹਨੇ ਚੰਗਾ ਮਾੜਾ ਸ਼ਾਇਦ ਸਾਡੇ ਭਲੇ ਵਾਸਤੇ ਕਿਹਾ ਹੈਗਾ ਜਾਂ ਕਿਉਂ ਕਿਹਾ ਹੈਗਾ, ਇਹ ਨਹੀਂ ਸੋਚਾਂਗੇ, ਪਰ ਉਹਨੇ ਗੱਲ ਕਹੀ, ਅਸੀਂ ਨਾਲ ਹੀ ਗੁੱਸਾ ਕਰ ਲਾਂਗੇ। ਅਸੀਂ ਉਹ ਤੂੰ ਸਾਨੂੰ ਗੱਲ ਕਹੀ ਕਿਉਂ, ਕਿਵੇਂ ਕੀ। ਇਸ- ਇਹ ਗੱਲ ਸੋਚਣ ਦੀ ਗੱਲ ਹੈ ਕਿ ਅਸੀਂ ਸੱਚਮੁੱਚ ਆਜ਼ਾਦ ਹੈਗੇ ਹਾਂ ਜਾਂ ਅੱਜ ਵੀ ਅਸੀਂ ਗੁਲਾਮ ਹਾਂ। ਕਿਉਂ ਆਜ਼ਾਦੀ ਦਿਵਸ ਤਾਂ ਚਲੋ ਵਧੀਆ ਗੱਲ ਹੈ, ਆਜ਼ਾਦੀ ਦਿਵਸ ਦੀਆਂ ਮੁਬਾਰਕਾਂ ਵੀ ਹੋਣ ਤੁਹਾਨੂੰ, ਆਜ਼ਾਦ ਹੈ, ਪਰ ਅਸੀਂ ਫਿਰ ਵੀ ਅਸੀਂ ਬਹੁਤ ਸਾਰੀ ਚੀਜ਼ਾਂ ਦੇ ਗੁਲਾਮ ਬਣੇ ਹਾਂ। ਆਪਾਂ ਨੂੰ ਇਹਨਾਂ ਤੋਂ ਆਜ਼ਾਦ ਹੋਣ ਦੀ ਲੋੜ ਹੈ ਕਿ ਕਈ ਵਾਰੀ ਸਾਡੀ ਸੋਚ ਹੀ ਬੜੀ ਬੜੀ ਛੋਟੀ ਹੁੰਦੀ ਹੈ। ਆਪੇ ਸੋਚਦੇ ਗੁਲਾਮ ਹੋਏ ਪਏ ਹਾਂ ਆਪਾਂ, ਪਤਾ ਨਹੀਂ ਕੀ ਕੀ ਸੋਚਦੇ ਰਹਿੰਦੇ ਹਾਂ ਲੋਕਾਂ ਬਾਰੇ, ਚੰਗਾ ਮਾੜਾ ਕੁਛ ਵੀ। ਤਾਂ ਆਪਾਂ ਨੂੰ ਸੋਚ ਵਿਚਾਰ ਕਰਨ ਦੀ ਲੋੜ ਹੈ ਕਿ ਅਸੀਂ ਸੱਚਮੁੱਚ ਗੁਲਾਮ ਹੈਗੇ ਹਾਂ, ਨਹੀਂ ਹੈਗੇ, ਆਜ਼ਾਦ ਹੋਏ ਹਾਂ, ਨਹੀਂ ਹੈਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।